ਭਾਰਤੀ ਹਵਾਈ ਫੌਜ ਦੇ ਵੱਲੋਂ ਪਾਕਿਸਤਾਨ ਦੇ ਲਾਹੌਰ ਸਥਿਤ ਏਅਰਵੇਜ਼ ਦੇ ਉੱਪਰ ਬਹੁਤ ਵੱਡਾ ਹਮਲਾ ਕੀਤਾ ਹੈ ਔਰ ਇਸ ਹਮਲੇ ਦੇ ਦੌਰਾਨ ਪੂਰੀ ਤਰ੍ਹਾਂ ਏਅਰਵੇਜ਼ ਤਹਿਸ ਨਹਿਸ ਹੋ ਗਿਆ ਹੈ ਔਰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ। ਪਾਕਿਸਤਾਨ ਨੂੰ ਇਸ ਏਅਰਵੇਜ਼ ਦੇ ਉੱਪਰ ਬਹੁਤ ਜ਼ਿਆਦਾ ਭਰੋਸਾ ਸੀ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਭਰੋਸਾ ਚਕਨਾਚੂਰ ਹੋ ਗਿਆ। ਦੱਸ ਦਈਏ ਕਿ ਹਾਲਾਂਕਿ ਇਸ ਪੂਰੀ ਜਦੋਜਹਿਦ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਵੀ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਉੱਪਰ ਮਿਜ਼ਾਈਲਾਂ ਦਾਗਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਨਾਂ ਦੀ ਹਰ ਕੋਸ਼ਿਸ਼ ਜਿਹੜੀ ਉਹ ਅਸਫਲ ਹੋ ਰਹੀ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਜਿੰਨੀਆਂ ਵੀ ਮਿਜ਼ਾਈਲਾਂ ਦਾਗੀਆਂ ਨੇ, ਉਹਨਾਂ ਨੂੰ ਡਿਫਿਊਜ਼ ਕੀਤਾ ਗਿਆ ਹੈ, ਜਿਸ ਦੇ ਨਾਲ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਬੈਠੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ। ਭਾਰਤੀ ਫੌਜ ਨੇ ਬੜੀ ਸ਼ਿੱਦਤ ਦੇ ਨਾਲ ਪਾਕਿਸਤਾਨ ਵੱਲੋਂ ਆਈ ਹਰ ਮਿਜ਼ਾਈਲ ਨੂੰ ਉੱਪਰ ਹੀ ਡਿਫਿਊਜ਼ ਕਰ ਦਿੱਤਾ ਹੈ। ਮਤਲਬ ਸਿਰਫ ਤਾਂ ਸਿਰਫ ਉਹਨਾਂ ਵੱਲੋਂ ਦਾਗੀਆਂ ਗਈਆਂ ਨੇ, ਅਟੈਕ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਇਨ ਬਿਟਵੀਨ ਬਹੁਤ ਵੱਡੀ ਖਬਰ ਆਈ ਹੈ ਕਿ ਪਾਕਿਸਤਾਨ ਦਾ ਪਾਇਲਟ ਵੀ ਭਾਰਤੀ ਫੌਜ ਦੇ ਹੱਥੇ ਚੜਿਆ ਹੈ, ਜਿੰਦਾ ਉਸ ਨੂੰ ਪਕੜਿਆ ਗਿਆ ਹੈ। ਹਾਲਾਂਕਿ ਕਾਫੀ ਜਦੋਜਹਿਦ ਕਰਨੀ ਪਈ ਹੈ। ਔਰ ਇਨ ਬਿਟਵੀਨ ਇਹ ਵੀ ਦੱਸਦੇ ਆ ਕਿ ਇਹਨੇ ਇਸ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਹਾਈ ਅਲਰਟ ਕਰ ਦਿੱਤਾ ਗਿਆ ਹੈ। ਔਰ ਇਹ ਵੀ ਦੱਸਣਾ ਚਾਹੁੰਦਾ ਕਿ ਪੂਰੀ ਤਰ੍ਹਾਂ ਸਕੂਲ, ਕਾਲਜ, ਯੂਨੀਵਰਸਿਟੀਆਂ, ਹੋਰ ਵਿਦਿਅਕ ਦਾਇਰੇ ਜਿਹੜੇ ਨੇ, ਉਹਨਾਂ ਨੂੰ ਪੂਰਨ ਰੂਪ ਵਿੱਚ ਆਉਣ ਵਾਲੇ ਹੁਕਮਾਂ ਤੱਕ ਜਿਹੜਾ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਹਾਲਾਤ ਜਿਹੜੇ ਹੈ ਪਾਕਿਸਤਾਨ ਦੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ, ਕਿਉਂਕਿ ਆਏ ਦਿਨ ਉੱਥੇ ਅਟੈਕ ਹੁੰਦੇ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਪਾਕਿਸਤਾਨ ਨੇ ਹਮੇਸ਼ਾ ਜਦੋਂ ਵੀ ਜਦੋਂ ਗਲਤੀ ਕੀਤੀ ਹੈ, ਉਹਨਾਂ ਨੇ ਪਿੱਠ ਪਿੱਛੇ ਵਾਰ ਕਰਨ ਦੀ ਕੀਤੀ ਹੈ। ਤੁਸੀਂ ਦੇਖੋ, ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਮਸੂਦ ਆਜ਼ਰ, ਜਿਸ ਦੇ ਕਿ ਚੌਦਾਂ ਮੈਂਬਰ ਘਰ ਦੇ ਇੱਕੋ ਪਰਿਵਾਰ ਦੇ ਮਾਰੇ ਗਏ ਨੇ, ਉਹ ਵੀ ਖਬਰ ਬੜੀ ਵਾਇਰਲ ਹੋ ਰਹੀ ਹੈ ਕਿ ਜੈਸੀ ਕਰਨੀ ਹੈ ਵੈਸੀ ਭਰਨੀ ਹੈ। ਔਰ ਅੱਜ ਦੀ ਜੇ ਵੱਡੀ ਖਬਰ ਆਪ ਦੇ ਨਾਲ ਰੂਬਰੂ ਕਰੀਏ ਤਾਂ ਪਾਕਿਸਤਾਨ ਨੇ ਬਹੁਤ ਸਾਰੇ ਅਜਿਹੇ ਜ਼ਿਲ੍ਹੇ ਨੇ, ਪਾਕਿਸਤਾਨ ਹੈ, ਰਾਜੌਰੀ ਹੈ, ਇਹਨਾਂ ਤੋਂ ਇਲਾਵਾ ਕਹਿ ਸਕਦੇ ਹਾਂ ਕਿ ਪਾਕਿਸਤਾਨ ਦੇ ਹੋਰ ਵੀ ਬਹੁਤ ਸਾਰੇ ਸ਼ਹਿਰ ਨੇ ਜਿੱਥੇ ਕਿ ਬਕਾਇਦਾ ਤੌਰ ਤੇ ਭਾਰਤੀ ਫੌਜ ਦੇ ਵੱਲੋਂ ਹਮਲੇ ਕੀਤੇ ਗਏ ਨੇ। ਪੂਰੀ ਸ਼ਿੱਦਤ ਦੇ ਨਾਲ ਸਾਡੀ ਭਾਰਤ ਦੀ ਜਿਹੜੀ ਫੌਜ ਹੈ ਪਾਕਿਸਤਾਨ ਦੇ ਹਮਲਿਆਂ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ। ਲੇਕਿਨ ਸਵਾਲ ਇੱਥੇ ਪੈਦਾ ਹੁੰਦਾ ਕਿ ਇੱਕ ਸਵੇਰੇ ਮੈਂ ਵੀਡੀਓ ਦੇਖ ਰਿਹਾ ਸੀ ਜਿਸ ਦੇ ਵਿੱਚ ਪਾਕਿਸਤਾਨ ਦਾ ਜਹਾਜ਼ ਗਿਰਿਆ ਪਿਆ ਸੀ ਔਰ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਾ ਹੈ ਕਿ ਉਹ ਜਹਾਜ਼ ਕਿਸੇ ਨੇ ਗਿਰਾਇਆ ਨਹੀਂ, ਬਲਕਿ ਖੁਦ ਹੀ ਗਿਰ ਗਿਆ, ਕਿਉਂਕਿ ਉਸ ਜਹਾਜ਼ ਦੇ ਵਿੱਚੋਂ ਪੈਟਰੋਲ ਖਤਮ ਹੋ ਗਿਆ ਸੀ। ਹੁਣ ਤੁਸੀਂ ਦੱਸੋ ਕਿ ਜਿਸ ਜਹਾਜ਼ ਦੇ ਵਿੱਚ ਪੈਟਰੋਲ ਹੀ ਪੂਰਾ ਨਹੀਂ ਹੈ ਤੇ ਉਸ ਦੇ ਕੋਲੋਂ ਆਪਾਂ ਕਿਸ ਤਰ੍ਹਾਂ ਦੀਆਂ ਉਮੀਦਾਂ ਰੱਖ ਸਕਦੇ ਹਾਂ? ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਵੀਡੀਓ ਹੈ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਮੈਂ ਤਾਂ ਇਹੀ ਕਹਾਂਗਾ ਕਿ ਐਡਮਿਨਿਸਟ੍ਰੇਸ਼ਨ ਦੀਆਂ ਜੋ ਵੀ ਗਾਈਡਲਾਈਨਸ ਸਾਨੂੰ ਆਉਂਦੀਆਂ ਨੇ, ਸਾਨੂੰ ਇਨ ਬਿਨ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ। ਜਦੋਂ ਵੀ ਸਾਇਰਨ ਦੀ ਆਵਾਜ਼ ਆਉਂਦੀ ਹੈ, ਉਸ ਸਾਇਰਨ ਦੀ ਆਵਾਜ਼ ਨੂੰ ਮੱਦੇਨਜ਼ਰ ਰੱਖਦਿਆਂ ਸਾਨੂੰ ਬਲੈਕ ਆਊਟ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ, ਕਿਉਂਕਿ ਦੁਸ਼ਮਣ ਦੀ ਜਿਹੜੀ ਚਾਲ ਹੈ ਉਹ ਅਸਫਲ ਰਹੇ, ਇਸ ਵਾਸਤੇ ਬਲੈਕ ਆਊਟ ਜਿਹੜਾ ਕੀਤਾ ਗਿਆ ਹੈ। ਸਕੂਲ, ਕਾਲਜ, ਯੂਨੀਵਰਸਿਟੀਆਂ ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਗਈਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਭੀੜ ਕਿਤੇ ਜਮ੍ਹਾਂ ਨਾ ਹੋਵੇ। ਔਰ ਇੱਥੇ ਤੱਕ ਕਿ ਦੂਰ ਜੋ ਪੰਜਾਬ ਦੇ ਬਹੁਤ ਸਾਰੇ ਯੂਪੀ ਬਿਹਾਰ ਤੋਂ ਲੋਕ ਆਏ ਨੇ, ਉਹਨਾਂ ਨੇ ਵੀ ਆਪਣਾ ਮਤਲਬ ਪੰਜਾਬ ਨੂੰ ਛੱਡ ਕੇ ਆਪਣੇ ਆਪਣੇ ਦੇਸ਼ ਜਾਣਾ ਸ਼ੁਰੂ ਕਰ ਦਿੱਤਾ ਹੈ। ਕੋਈ ਯੂਪੀ ਜਾ ਰਿਹਾ, ਕੋਈ ਬਿਹਾਰ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕਿਉਂਕਿ ਇਹ ਪੰਜਾਬ ਦਾ ਇਲਾਕਾ ਸਰਹੱਦੀ ਇਲਾਕਾ ਹੈ। ਸਰਹੱਦੀ ਇਲਾਕਾ ਹੋਣ ਕਰਕੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਖਤਰਾ ਹੈ। ਤੁਸੀਂ ਵੇਖਿਆ ਹੈ ਕਿ ਪਠਾਨਕੋਟ ਹੋ ਗਿਆ, ਜਲੰਧਰ ਹੋ ਗਿਆ, ਆਦਮਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਸਾਰੇ ਸਰਹੱਦੀ ਇਲਾਕੇ ਨੇ ਜਿੱਥੇ ਕਿ ਮਤਲਬ ਕਹਿ ਸਕਦੇ ਆ ਕਿ ਪਾਕਿਸਤਾਨ ਦੇ ਵੱਲੋਂ ਇਹ ਕੁਝ ਕੋਸ਼ਿਸ਼ ਕੀਤੀ ਵੀ ਗਈ ਹੈ। ਹਾਲਾਂਕਿ ਭਾਰਤੀ ਫੌਜ ਵੱਲੋਂ ਉਹਨਾਂ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਇਸੇ ਕਰਕੇ ਜਿਹੜੇ ਬਿਹਾਰ, ਯੂਪੀ ਤੋਂ ਪ੍ਰਵਾਸੀ ਆਏ ਹੋਏ ਨੇ, ਉਹਨਾਂ ਨੇ ਵੀ ਪੰਜਾਬ ਛੱਡ ਕੇ ਆਪਣੇ ਆਪਣੇ ਦੇਸ਼ ਜਾਣਾ ਸ਼ੁਰੂ ਕਰ ਦਿੱਤਾ, ਆਪਣੀ ਆਪਣੀ ਸਟੇਟ, ਆਪਣੇ ਆਪਣੇ ਪਰਿਵਾਰਾਂ ਨੂੰ ਜਾ ਕੇ ਮਿਲਣਾ ਸ਼ੁਰੂ ਕਰ ਦਿੱਤਾ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਪ੍ਰੈਜ਼ੈਂਟ ਸਥਿਤੀ ਜਿਹੜੀ ਹੈ ਉਹ ਅਜੇ ਵੀ ਖਤਰੇ ਦੇ ਵਿੱਚ ਹੈ, ਕਿਉਂਕਿ ਪਾਕਿਸਤਾਨ ਜਿਹੜਾ ਹੈ ਉਹ ਵੱਡੀਆਂ ਵੱਡੀਆਂ ਗੱਲਾਂ ਤਾਂ ਬਹੁਤ ਕਰਦਾ ਹੈ, ਪਰ ਅੰਦਰੂਨੀ ਤੌਰ ਤੇ ਪੂਰੀ ਤਰ੍ਹਾਂ ਤਹਿਸ ਨਹਿਸ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ, ਗੱਲਾਂ ਗੱਲਾਂ 'ਚ ਹੀ ਪਤਾ ਲੱਗਦਾ ਹੈ ਕਿ ਅੰਦਰੋਂ ਬਿਲਕੁਲ ਪਾਕਿਸਤਾਨ ਜੋ ਖੋਖਲਾ ਹੈ। ਉੱਥੇ ਦੇ ਨੇਤਾਵਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਇੱਕ ਰਿਪੋਰਟਰ ਨੇ ਪੁੱਛਿਆ ਹੈ ਉੱਥੋਂ ਦੇ ਇੱਕ ਨੇਤਾ ਦੇ ਕੋਲੋਂ ਕਿ ਜੇ ਪਾਕਿਸਤਾਨ ਦਾ ਮਤਲਬ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਜਾਏਗਾ ਤੇ ਤੁਸੀਂ ਕੀ ਰਾਈਫਲ ਫੜ ਕੇ ਸਰਹੱਦ ਦੇ ਉੱਪਰ ਜਾ ਕੇ ਲੜੋਗੇ? ਤਾਂ ਉਹਨਾਂ ਨੇ ਕਿਹਾ ਕਿ ਮੈਂ ਲੜਾਂਗਾ ਨਹੀਂ, ਮੈਂ ਤਾਂ ਕੈਨੇਡਾ, ਮਤਲਬ ਜਿਹੜੀ ਕੈਨੇਡਾ ਮੁਲਕ ਹੈ, ਉੱਥੇ ਨਿਕਲ ਜਾਵਾਂਗਾ। ਸੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਹੈ ਉਸ ਤੋਂ ਪਤਾ ਲੱਗਦਾ ਹੈ ਕਿ ਉਹ ਮੁਲਕ ਲਈ ਲੜਨੇ ਲਈ ਤਿਆਰ ਨਹੀਂ ਹੈ, ਬਲਕਿ ਉਹ ਮੁਲਕ ਨੂੰ ਛੱਡ ਕੇ ਕੈਨੇਡਾ ਵਿੱਚ ਵਸਣ ਲਈ ਜਾ ਕੇ ਤਿਆਰ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਸੀਂ ਦੇਖੋ ਕਿ ਪਾਕਿਸਤਾਨ ਦੇ ਹਰ ਆਵਾਮ ਦਾ ਜਿਹੜਾ ਚਿਹਰਾ ਹੈ ਉਹ ਇਸ ਸਮੇਂ ਉਦਾਸ ਹੈ, ਹਰ ਮੰਤਰੀ ਦਾ ਚਿਹਰਾ ਉਦਾਸ ਹੈ। ਹਾਲਾਂਕਿ ਨੁਕਸਾਨ ਬਹੁਤ ਹੁੰਦਾ ਹੈ। ਪਾਕਿਸਤਾਨ ਜਿਹੜਾ ਹੈ ਉਹ ਅਜੇ ਵੀ ਮਤਲਬ ਸੋਸ਼ਲ ਮੀਡੀਆ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦਾ ਨਜ਼ਰ ਆ ਰਿਹਾ ਹੈ। ਪਰ ਦੋਸਤੋ, ਮੈਂ ਕਹਾਂਗਾ ਕਿ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੈ। ਇਹ ਅਸੀਂ ਜ਼ਰੂਰ ਕਹਿੰਦੇ ਹਾਂ POSU-NAMA ਚੈਨਲ ਤੇ ਕਿ ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਜਦੋਂ ਵੀ ਕਿਸੇ ਮਸਲੇ ਦਾ ਹੱਲ ਹੋਏਗਾ, ਉਹ ਪਿਆਰ ਤੇ ਮੁਹੱਬਤ ਦੇ ਨਾਲ ਹੋਏਗਾ। ਲੇਕਿਨ ਹੁਣ ਇੱਕ ਬੰਦਾ ਇੱਟ ਮਾਰਦਾ, ਦੂਜਾ ਹੱਥ ਜੋੜੀ ਜਾਵੇ, ਕਦੋਂ ਤੱਕ ਜੋੜੀ ਜਾਊਗਾ? ਔਰ ਉਸ ਨੂੰ ਫਿਰ ਇੱਟ ਦਾ ਜਵਾਬ ਪੱਥਰ ਦੇ ਰੂਪ ਵਿੱਚ ਦੇਣਾ ਹੀ ਬਣਦਾ ਹੈ। ਸਾਡੇ ਤੁਸੀਂ ਦੇਖੋ ਕਿ ਪਹਿਲਗਾਮ ਦੇ ਵਿੱਚ ਕਿੰਨੇ ਲੋਕ, ਸਤਾਈ ਤੋਂ ਅਠਾਈ, ਜਿਹੜੇ ਕਿ ਭਾਰਤ ਦੇ ਨਾਲ ਸੰਬੰਧਿਤ ਸੀ, ਉਹਨਾਂ ਚੋਂ ਇੱਕ ਨੇਪਾਲ ਦਾ ਬਾਸ਼ਿੰਦਾ ਸੀਗਾ, ਉਸ ਨੂੰ ਖਤਮ ਕਰ ਦਿੱਤਾ। ਇਹਨਾਂ ਦੀ ਗੰਦੀ ਚਾਲ ਨੇ ਉਸ ਨੂੰ ਉਹਨਾਂ ਨੂੰ ਖਤਮ ਕਰ ਦਿੱਤਾ, ਜਿਸ ਕਰਕੇ ਤੁਸੀਂ ਦੇਖੋ ਕਿ ਅੱਜ ਪਾਕਿਸਤਾਨ ਪੂਰੀ ਤਰ੍ਹਾਂ ਤਹਿਸ ਨਹਿਸ ਵੱਲ ਵਧ ਰਿਹਾ ਹੈ। ਸੋ ਇਸ ਕਰਕੇ ਦੋਸਤੋ, ਆਪਾਂ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ, ਅਫਵਾਹਾਂ ਨਹੀਂ ਕਿਸੇ ਵੀ ਤਰ੍ਹਾਂ ਦੀਆਂ ਫੈਲਾਉਣੀਆਂ ਚਾਹੀਦੀਆਂ, ਇਹਨਾਂ ਤੋਂ ਬਚਣਾ ਚਾਹੀਦਾ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।